ਸੁਨੀਲ ਜਾਖੜ ਪ੍ਰਧਾਨ, ਉਹਨਾਂ ਦੀ ਸਟੇਟਮੈਂਟ ਆਈ ਹੈ, ਉਹ ਕਹਿੰਦੇ ਕਿ ਬੜਾ ਵਧੀਆ ਫੈਸਲਾ ਹੈ, ਸਹੀ ਸੇਧ ਵੱਲ ਜਾਣ ਵਾਲਾ ਫੈਸਲਾ ਹੈ। ਉਹਨਾਂ ਨੇ ਇਸ ਫੈਸਲੇ ਦੀ ਸ਼ਲਾਘਾ ਕੀਤੀ ਹੈ। ਉਹ ਵਾਰ-ਵਾਰ ਕਹਿੰਦੇ ਆਪਣੀਆਂ ਇੰਟਰਵਿਊਆਂ ਦੇ ਵਿੱਚ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿੰਦੇ ਰਹਿਣਾ ਤੇ ਮਜ਼ਬੂਤ ਰਹਿਣਾ ਬੜਾ ਲਾਜ਼ਮੀ ਹੈ। ਉਹਨਾਂ ਨੇ ਸਵਾਗਤ ਕੀਤਾ ਇਸ ਫੈਸਲੇ ਦਾ।
ਕਿਉਂਕਿ ਸੁਨੀਲ ਜਾਖੜ ਸਾਹਿਬ ਨਾ ਉਹ ਇੱਕ ਧਰਮ ਨਿਰਪੱਖ, ਇੱਕ ਸੈਕੂਲਰ ਆ, ਇਹ ਇੱਕ ਚੰਗੇ ਲੀਡਰ ਦੀ ਪਛਾਣ ਆ। ਠੀਕ ਹੈ ਕਿ ਉਹਨਾਂ ਦੀ ਉੱਥੇ ਦਾਲ ਨਹੀਂ ਗਲੀ ਜਾਂ ਬੀਜੇਪੀ ਦੀ ਸੋਚ ਨਹੀਂ ਰਾਸ ਆਈ, ਕਿਉਂਕਿ ਬੀਜੇਪੀ ਦੀ ਸੋਚ ਸਾਰੀ ਦੁਨੀਆ ਨੂੰ ਪਤਾ, ਜਾਖੜ ਸਾਹਿਬ ਦੀ ਸੋਚ ਹੋਰ ਆ। ਇਸ ਕਰਕੇ ਅਕਾਲੀ ਦਲ ਵਾਸਤੇ ਸਾਰੇ ਫਿਕਰਮੰਦ ਨੇ ਵੀ ਅਕਾਲੀ ਦਲ ਦਾ ਉੱਠਣਾ। ਸਾਰਿਆਂ ਨੂੰ ਪਤਾ ਕਿ ਪੰਜਾਬ ਇੱਕ ਸਟੇਟ ਨਹੀਂ, ਪੰਜਾਬ ਇੱਕ ਥਾਟ ਹੈ ਜਿੱਥੇ ਗੁਰੂ ਨਾਨਕ ਦਾ ਫਲਸਫਾ ਵੀ ਆ, ਸੰਤਾਂ ਪੀਰਾਂ ਫਕੀਰਾਂ ਦਾ ਵੀ, ਪੈਗੰਬਰਾਂ ਦਾ ਵੀ ਫਲਸਫਾ, ਉਹ ਫਲਸਫਾ ਇਸੇ ਤਰ੍ਹਾਂ ਕਾਇਮ ਰਹਿਣਾ ਹੈਗਾ। ਉਹ ਇੱਦਾਂ ਦੇ ਲੀਡਰ ਉਹ ਸਾਂਝੇ ਹੁੰਦੇ ਨੇ। ਉਹਨੂੰ ਇਹ ਨਹੀਂ ਕਿ ਸੁਖਬੀਰ ਦੀ ਚਿੰਤਾ ਵਾ, ਉਹਨੂੰ ਕਿ ਅਕਾਲੀ ਦਲ ਦੀ ਚਿੰਤਾ। ਅਕਾਲੀ ਦਲ ਦੀ ਚਿੰਤਾ ਮੀਨ ਪੰਜਾਬ ਦੀ ਚਿੰਤਾ। ਅਕਾਲੀ ਦਲ ਨੇ ਆਪਣੀ ਪੰਜਾਬ ਪ੍ਰਤੀ ਚਿੰਤਾ ਘਟਾ ਦਿੱਤੀ ਹੈਗੀ ਸੀ, ਇਸੇ ਕਰਕੇ ਅਕਾਲੀ ਦਲ ਦਾ ਅਸਰ ਆ। ਹੁਣ ਚਾਹੇ ਸੁਨੀਲ ਜਾਖੜ ਸਾਹਿਬ ਲਾ ਲਓ ਜਾਂ ਸੁਖਜਿੰਦਰ ਸਿੰਘ ਰੰਧਾਵਾ ਲਾ ਲਓ, ਮਤਲਬ ਜ਼ਰੂਰੀ ਨਹੀਂ ਹੈ ਕਿ ਕੋਈ ਸਿੱਖ ਧਰਮ ਦੇ ਵਿੱਚ ਹੀ ਪੈਦਾ ਹੋਇਆ ਤੇ ਉਹੀ ਸਿੱਖੀ ਦੀ ਗੱਲ ਕਰ ਸਕਦਾ। ਉਹ ਹਰ ਕੋਈ ਨਾਨਕ ਨਾਮ ਲੇਵਾ ਸੰਗਤ ਹੈਗੀ, ਉਹ ਕਰ ਸਕਦਾ ਗੱਲ। ਹੁਣ ਸੁਖਜਿੰਦਰ ਸਿੰਘ ਰੰਧਾਵਾ ਬਤੌਰ ਸਿੱਖ ਉਹ ਪਹਿਲਾਂ ਵੀ ਕਹਿੰਦੇ ਹੈਗੇ ਨੇ, ਹੁਣ ਉਹਨੂੰ ਲੈ ਕੇ ਕਈ ਅਕਾਲੀ ਦਲ ਦੇ ਲੀਡਰ ਨੂੰ ਦੁਖੀ ਵੀ ਹੋਣਗੇ, ਪਰ ਜ਼ਰੂਰੀ ਹੈ ਕਿ ਜਿਹੜਾ ਅਕਾਲੀ ਦਲ ਦੇ ਵਿੱਚ ਲੀਡਰ ਉਹੀ ਸਿੱਖ ਆ ਜਾਂ ਉਹੀ ਜਿਹੜਾ ਵਾ ਅਕਾਲ ਤਖਤ ਸਾਹਿਬ ਤੋਂ ਹੁਕਮਾਂ ਦੀ ਜਿਹੜੀ ਆ ਮੰਨਦਾ ਹੈਗਾ। ਪਿੱਛੇ ਜੇ ਉਹਨੇ ਕੋਈ ਗੱਲ ਕੀਤੀ ਹੈਗੀ ਸੀ, ਜਥੇਦਾਰਾਂ ਦਾ ਫੈਸਲਾ ਕਿ ਉਸੇ ਵੇਲੇ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਮਾਫੀ ਮੰਗ ਲਈ। ਅਕਾਲੀ ਦਲ ਦਾ ਨਹੀਂ ਹੈਗਾ। ਅਕਾਲੀ ਦਲ ਦੇ ਵਿੱਚ ਜਿਹੜੇ ਸਿੱਖ ਲੀਡਰ ਉਹ ਕੋਈ ਪੰਥ ਨਹੀਂ ਆ, ਅਕਾਲੀ ਦਲ ਕੋਈ ਪੰਥ ਨਹੀਂ ਆ, ਅਕਾਲੀ ਦਲ ਇੱਕ ਪਾਰਟੀ ਆ। ਤੇ ਸਿਰਫ ਅਕਾਲੀ ਦਲ ਕੋਲ ਹੀ ਸਿੱਖ ਨਹੀਂ ਆ, ਦੂਜੀਆਂ ਪੋਲੀਟੀਕਲ ਪਾਰਟੀਆਂ ਵੀ ਸਿੱਖ ਆ। ਬਹੁਜਨ ਸਮਾਜ ਪਾਰਟੀ ਕੋ ਸਿੱਖ ਆ, ਬੀਜੇਪੀ ਕੋ ਸਿੱਖ ਲੀਡਰ ਨਾ, ਕਾਂਗਰਸ ਕੋ ਸਿੱਖ ਲੀਡਰ ਨੇ, ਆਪ ਕੋ ਸਿੱਖ ਲੀਡਰ ਹੈ, ਲੈਫਟ ਕੋ ਵੀ ਆਪ ਸਿੱਖ ਲੀਡਰ ਨੇ। ਜ਼ਰੂਰੀ ਤੇ ਨਹੀਂ ਕਿ ਜਿਹੜੇ ਸਿੱਖ ਲੀਡਰ ਅਕਾਲੀ ਦਲ ਦੇ ਵਿੱਚ ਹੀ ਆ, ਪਰ ਕਿਉਂਕਿ ਅਕਾਲੀ ਦਲ ਤੇ ਲੋਕੀ ਆ ਕਿ ਇੱਕ ਸੂਬਾਈ ਪਾਰਟੀ, ਖੇਤਰੀ ਪਾਰਟੀ, ਲੋਕੀ ਤਾਂ ਭਰੋਸਾ ਕਰਦੇ ਹੈਗੇ। ਹੁਣ ਸੁਨੀਲ ਜਾਖੜ ਸਾਹਿਬ ਦੀ ਸਟੇਟਮੈਂਟ ਉਹਨਾਂ ਨੂੰ ਪਤਾ, ਉਹਨਾਂ ਨੇ ਬੜੀ ਹਮੇਸ਼ਾ ਚੰਗੀ ਸਟੇਟਮੈਂਟ ਦਿੰਦੇ ਨੇ। ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਨੇ ਵੀ ਕਿਹਾ ਕਿ ਚੰਗਾ ਫੈਸਲਾ ਵਾ।
ਨਾਲ ਉਹਨਾਂ ਨੇ ਇਹ ਵੀ ਕਿਹਾ ਸੁਖਜਿੰਦਰ ਸਿੰਘ ਰੰਧਾਵਾ ਨੇ ਕਿ ਇਹ ਸ਼੍ਰੋਮਣੀ ਅਕਾਲੀ ਦਾ ਇਹ ਹਸ਼ਰ ਹੋਣਾ, ਇਹ ਸਮਝ ਲਓ ਜਨਾਜ਼ਾ ਨਿਕਲਣਾ ਬੜਾ ਸ਼ਰਮਨਾਕ ਹੈ, ਸ਼੍ਰੋਮਣੀ ਅਕਾਲੀ ਦਲ ਦਾ ਜਨਾਜ਼ਾ ਨਿਕਲਿਆ ਹੈ।
ਲਾਜ਼ਮੀ ਇਹਦੇ ਜਨਾਜ਼ੇ ਦੇ ਪਿੱਛੇ ਦੂਜੀਆਂ ਪਾਰਟੀਆਂ ਥੋੜ੍ਹਾ ਜ਼ਿੰਮੇਵਾਰ ਹੈ, ਅਕਾਲੀ ਦਲ ਖੁਦ ਹੀ ਜ਼ਿੰਮੇਵਾਰ ਨਾ। ਅਕਾਲੀ ਦਲ ਨੇ ਆਪਣੀ ਪੈਰੀਂ ਆਪ ਕੁਹਾੜੇ ਮਾਰੇ ਹੈਗੇ ਨੇ, ਇੱਕ ਵਾਰ ਹੀ ਨਹੀਂ ਮਾਰੇ, ਵਾਰ-ਵਾਰ ਮਾਰੇ ਔਰ ਹੁਣ ਵੀ ਮਾਰ ਰਹੇ ਹੈਗੇ ਨੇ। ਅਕਾਲੀ ਦਲ ਨੂੰ ਹੁਣ ਵੀ ਸਬਕ ਸਿੱਖ ਲੈਣਾ ਚਾਹੀਦਾ ਹੈਗਾ ਵਾ। ਜਿੰਨਿਆਂ ਨੇ ਰਾਜ ਕਰਨਾ ਸੀ ਕਰ ਲਿਆ, ਨਵੀਂ ਲੀਡਰਸ਼ਿਪ ਲੈ ਕੇ ਚੰਗੇ ਬੰਦੇ ਲੈ ਕੇ ਆਉਣ, ਤੁਹਾਡੇ ਤੇ ਵੀ ਭਰੋਸਾ ਕੀਤਾ ਜਾ ਸਕਦਾ, ਲੇਕਿਨ ਪੰਥ ਤੁਹਾਨੂੰ ਕਿੰਨਾ ਮਾਫ ਕਰਦਾ ਹੈਗਾ ਨਾ। ਗੁਨਾਹ ਕੀਤੇ ਨੇ, ਤੁਹਾਨੂੰ ਗੁਨਾਹਾਂ ਦੀ ਸਜ਼ਾ ਮਿਲ ਚੁੱਕੀ ਆ, ਤੇ ਜਿਹੜਾ ਸਜ਼ਾ ਜਾਬਤਾ ਹੁੰਦਾ ਉਹਨੂੰ ਕਿੰਨਾ ਕਿ ਲੋਕ ਮੁੜ ਤੋਂ ਆਪਣੇ ਹੱਥੀਂ ਚੁੱਕਦੇ ਹੈਗੇ ਨੇ, ਇਹ ਆਉਣ ਵਾਲਾ ਸਮਾਂ ਤੈਅ ਕਰੂ। ਪਰ ਆਪੋਜੀਸ਼ਨ ਦੇ ਲੀਡਰ ਤੇ ਕਹਿਣਗੇ ਸਾਰਿਆਂ ਨੂੰ, ਇਸ ਕਰਕੇ ਕਿ ਅਕਾਲੀ ਦਲ ਦਾ ਜਨਾਜ਼ਾ ਨਿਕਲ ਗਿਆ, ਇਹਨਾਂ ਲੋਕਾਂ ਕਰਕੇ ਨਿਕਲਿਆ ਨਾ ਅਕਾਲੀ ਦਲ ਜਨਾਜ਼ਾ। ਸਾਰੇ ਇਹੀ ਕਹਿੰਦੇ ਨੇ ਕਿ ਅਕਾਲੀ ਦਲ ਦਾ ਪੰਜਾਬ ਦੇ ਵਿੱਚ ਜੀਵਤ ਰਹਿਣਾ ਬੜੀ ਗੱਲ ਆ। ਸਾਰਿਆਂ ਨੂੰ ਪਤਾ ਕਿ ਬੀਜੇਪੀ ਸੈਂਟਰ ਨਾਲ ਬੱਝੀ ਹੋਈ ਆ, aam aadmi party ਅਰਵਿੰਦ ਕੇਜਰੀਵਾਲ ਨਾਲ ਬੱਝੀ ਹੋਈ ਆ, ਕਾਂਗਰਸ ਰਾਹੁਲ ਗਾਂਧੀ ਪਰਿਵਾਰ ਨਾਲ ਬੱਝੀ ਹੋਈ ਆ, ਬੀਜੇਪੀ ਮੋਦੀ ਸਾਹਿਬ ਔਰ ਅਮਿਤ ਸ਼ਾਹ ਸਾਹਿਬ ਨਾਲ ਬੱਝੀ ਹੋਈ। ਉਹ ਫੈਸਲੇ ਨਹੀਂ ਲੈ ਸਕਦੇ ਸਟੇਟ ਲੈਵਲ ਦੇ। ਕੌਣ ਲੈ ਸਕਦਾ ਸੀ? ਅਕਾਲੀ ਦਲ ਲੈ ਸਕਦਾ। ਲੇਕਿਨ ਅਕਾਲੀ ਦਲ ਨੇ ਸਿਰਫ ਤੇ ਸਿਰਫ ਇੱਕ ਕੁਰਸੀ ਦੀ ਖਾਤਰ ਸੈਂਟਰ ਦੇ ਵਿੱਚ ਸਾਰੇ ਜਿਹੜੇ ਫੈਸਲੇ ਜਿਹੜੇ ਪੰਜਾਬ ਪ੍ਰਤੀ ਲੈਣੇ ਚਾਹੀਦੇ ਸੀ, ਉਹ ਨਹੀਂ ਲਏ ਗਏ। ਬੀਜੇਪੀ ਨੇ ਪੰਜਾਬ ਨੂੰ ਜਾਂ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਦਿੱਤਾ ਕੀ? ਹਾਲਾਂਕਿ ਕਾਂਗਰਸ ਪਾਰਟੀ ਨੇ ਬਹੁਤ ਕੁਝ ਦਿੰਦੀ ਰਹੀ ਹੈਗੀ ਆ, ਉਹ ਚਾਰ ਚਾਰ ਪੰਜ ਪੰਜ ਗਵਰਨਰ ਵੀ ਲਾਉਂਦੀ ਰਹੀ ਆ, ਵੱਖ-ਵੱਖ ਕਮਿਸ਼ਨਾਂ ਦੇ ਵਿੱਚ ਮੈਂਬਰ ਵੀ ਲਾਉਂਦੀ ਰਹੀ ਆ। ਬੀਜੇਪੀ ਨੇ ਸਿਵਾਏ ਇੱਕ ਕੁਰਸੀ ਤੋਂ ਇਲਾਵਾ ਹੋਰ ਕੋਈ ਨਹੀਂ ਦਿੱਤਾ। ਕੋਈ ਪੰਜਾਬੀ, ਕੋਈ ਸਰਦਾਰ, ਕੋਈ ਗਵਰਨਰ ਨਹੀਂ। ਇੱਕ ਪਿੱਛੇ ਜੇ ਲਾਇਆ ਇਹਨਾਂ ਲੈਫਟੀਨੈਂਟ ਗਵਰਨਰ ਉੱਤਰਾਖੰਡ, ਉਸ ਕੋਈ ਨਾ ਅਹੁਦੇ ਮਿਲੇ ਨਹੀਂ ਹੈਗੇ। ਹੁਣ ਇਸੇ ਕਰਕੇ ਅਕਾਲੀ ਪੰਜਾਬ ਦੀ ਆਵਾਜ਼ ਕੌਣ ਬੁਲੰਦ ਕਰੂਗਾ? ਬਸਪਾ ਉਸ ਲੈਵਲ ਦੀ ਨੈਸ਼ਨਲ ਪਾਰਟੀ ਵੀ, ਉਹ ਵੀ ਖਤਮ ਹੋ ਗਈ, ਪੰਜਾਬ 'ਚ ਹੈ ਨਹੀਂ ਉਸ ਲੈਵਲ ਦੀ। ਮੰਨ ਲਓ ਜੇ ਖੱਬੀਆਂ ਧਿਰਾਂ ਨੇ, ਉਹ ਵੀ ਨੈਸ਼ਨਲ ਪੋਲਿਟਿਕਸ ਕਰਨਗੀਆਂ। ਖੇਤਰੀ ਪਾਰਟੀਆਂ ਦਾ ਇੱਕ ਆਪਣਾ ਡੈਮੋਕ੍ਰੇਸੀ ਦੇ ਵਿੱਚ ਰੋਲ ਸੀ, ਉਹ ਸਮੇਂ ਕਰਕੇ ਇੱਕ ਰੋਲ ਘਟਦਾ ਜਾ ਰਿਹਾ, ਪਰ ਅਕਾਲੀ ਦਲ ਦਾ ਤਾਂ ਬਿਲਕੁਲ ਘਟ ਗਿਆ। ਅਕਾਲੀ ਦਲ ਉਹ ਪਾਰਟੀ ਸੀ ਕਿ ਸੂਬਾਈ ਪਾਰਟੀਆਂ ਅਕਾਲੀ ਦਲ ਦੇ ਪੁੱਛ ਕੇ ਚੱਲਦੀਆਂ ਸੀ। ਇਨੈਲੋ ਇਹਨਾਂ ਕੋਲ ਪੁੱਛ ਕੇ ਚੱਲਦੀ, ਨੈਸ਼ਨਲ ਕਾਨਫਰੰਸ ਇਹਨਾਂ ਕੋਲ ਚੱਲਦੀ, ਪੀਡੀਪੀ ਇਹਨਾਂ ਕੋਲ ਚੱਲਦੀ, ਸ਼ਿਬੂ ਸੋਰੇਨ ਦੇ ਨਾਲ ਰਿਸ਼ਤੇ ਸੀ ਝਾਰਖੰਡ ਜੀ ਜਨ, ਸਮਾਜਵਾਦੀ ਪਾਰਟੀ ਮੁਲਾਇਮ ਯਾਦਵ, ਲਾਲੂ ਪ੍ਰਸਾਦ ਯਾਦਵ, ਨਿਤੀਸ਼ ਕੁਮਾਰ, ਸਾਰੇ ਸਾਰੇ ਪ੍ਰਕਾਸ਼ ਸਿੰਘ ਬਾਦਲ ਦੇ ਪੈਰੀਂ ਹੱਥ ਲਾ ਕੇ ਸਲਾਹਾਂ ਲੈਂਦੇ ਕਿ ਫੈਡਰਲ ਢਾਂਚੇ ਦੇ ਵਿੱਚ ਖੇਤਰੀ ਪਾਰਟੀਆਂ ਦਾ ਕਿੱਡਾ ਵੱਡਾ ਸਹਿਯੋਗ ਹੈਗਾ। ਉਹ ਜਿਹੜੀ ਇੱਕ ਰੁਤਬਾ ਸੀ ਨਾ ਅਕਾਲੀ ਦਲ ਨੇ, ਸਿਰਫ ਤੇ ਸਿਰਫ ਇੱਕ ਕੁਰਸੀ ਦੀ ਖਾਤਰ ਕਹ ਲਓ ਜਾਂ ਬੀਜੇਪੀ ਦੇ ਨਾਲ ਯਾਰੀ ਲਾ ਕੇ ਉਹ ਨੁਕਸਾਨ ਕਰਵਾਇਆ ਗਾ।